ਮਾਂ ਬੋਲੀ ਪੰਜਾਬੀ ਦਾ ਇਹ ਪੁੱਤ ਤੇ ਗੀਤਾਂ ਦਾ ਵਣਜਾਰਾ। ਮੈਂ ਚਾਹਾਂਗਾ ਕਿ ਆਪਣੇ ਆਪਣੀ ਥਾਂ ਤੇ ਖੜੇ ਹੋ ਕੇ ਆਪਾਂ ਸਨਮਾਨ ਕਰੀਏ ਸਾਡੇ ਛੋਟੇ ਵੀਰ ਦਾ, ਜਿਸ ਤੇ ਮਾਣ ਹੈ। ਇੱਕ ਵਾਰ ਜ਼ੋਰਦਾਰ ਤਾੜੀਆਂ ਦੇ ਨਾਲ, ਔਰ ਦੁਆ ਕਰਦੇ ਹਾਂ ਕਿ ਸਾਡੇ ਵੀਰ ਦੀ ਉਮਰ ਲੋਕ ਗੀਤ ਵਰਗੀ ਹੋਵੇ, ਲੋਕ ਗੀਤ ਵਰਗੀ। ਪੰਜਾਬੀ ਦੇ ਨਾਂ ਤੇ ਤਾੜੀ ਔਰ ਸਾਡੇ ਇਸ ਨੌਜਵਾਨ ਦੇ ਨਾਮ ਤੇ ਤਾੜੀ, ਜਿਹਨੇ ਪੰਜਾਬੀ ਵਿਰਾਸਤ ਨੂੰ ਸੰਭਾਲ ਕੇ ਰੱਖਿਆ। ਮੈਂ ਚਾਹਾਂਗਾ ਕਿ ਹੱਥ ਚੱਕ ਕੇ ਜਿੰਨੇ ਜਿੰਨੇ ਦੂਰ ਤੱਕ ਖੜੇ ਨੇ, ਇੱਕ ਵਾਰ ਜ਼ੋਰਦਾਰ ਤਾੜੀ। ਔਰ ਇੰਨਾ ਹੀ ਕਹਾਂਗਾ ਕਿ परिंदों को मिलेगी मंजिल एक दिन, ये फैले हुए उनके पर बोलते हैं, खामोश रहते हैं वो लोग दुनिया में जिनके हुनर बोलते हैं, दुनिया में जिनके हुनर बोलते हैं।
NZCC ਸਾਡੇ ਨਾਰਥ ਦੀ ਉਹ ਬੈਕਬੋਨ ਹੈ, ਜਿਹਦੇ ਸਿਰ ਤੇ ਪੰਜਾਬੀ ਸੱਭਿਆਚਾਰ, ਪੰਜਾਬੀ ਕਲਚਰ ਜਿਉਂਦਾ ਸੀ, ਜਿਉਂਦਾ ਹੈ ਤੇ ਜਿਉਂਦਾ ਰਹੇਗਾ।
ਸੰਸਥਾਵਾਂ ਤਾਂ ਬੈਕਬੋਨ ਹੁੰਦੀਆਂ ਨੇ, ਪਰ ਤੁਸੀਂ ਅੰਬੈਸਡਰ ਹੋ। ਔਰ ਇਹ ਮੇਰੀ ਬਹੁਤ ਪਿਆਰੀ ਇੱਕ ਆਰਟਿਸਟ ਸੀਗੀ, ਬਿੰਪੀ ਪਰਮਾਰ, ਹੁਣ ਮਰਹੂਮ ਹੋ ਗਈ, ਉਹ ਵੀ ਮੇਰੀ ਛੋਟੀ ਭੈਣ ਸੀ। ਬਹੁਤ ਬੱਚਿਆਂ ਨੂੰ ਉਹਨੇ ਤਾਲੀਮ ਦਿੱਤੀ ਬੱਚੀ ਨੇ। ਇਹ ਮੈਨੂੰ ਲੱਗਦਾ ਉਹਨਾਂ ਦਾ ਸਟੂਡੈਂਟ ਵੀ ਰਿਹਾ ਮੁੰਡਾ। ਜਿਹੜੇ ਲੋਕ ਗੀਤ ਨੇ ਮੈਡਮ, ਉਹ ਲਿਖੇ ਨਹੀਂ ਜਾਂਦੇ, ਲੋਕ ਗੀਤ ਬਣਦੇ ਆ। ਸੋ ਤੇਰੀ ਉਮਰ ਬਹੁਤ ਲੰਮੀ ਆ, ਬਹੁਤ ਵੱਡੀ ਬੁਲੰਦੀਆਂ ਨੂੰ ਛੂਹੇਗਾ। ਔਰ ਚੰਗਾ ਲੱਗਿਆ ਕਿ ਅੱਜ ਮੈਂ ਸਾਰੇ ਹੀ ਜਿੰਨੇ ਸਾਡੇ ਮਰਹੂਮ ਗਾਇਕ ਔਰ ਜਿਹੜੇ ਅੱਜ ਵੀ ਗਾਇਕ ਨੇ, ਜਿਨ੍ਹਾਂ ਨੇ ਵਿਰਾਸਤੀ ਗਾਇਕੀ ਨੂੰ ਸਾਂਭਿਆ ਤੇ ਵਧਾਇਆ, ਉਹ ਸਾਰੇ ਇਹਨਾਂ ਨੇ ਇੱਕ ਆਪਣੇ ਇਸ ਪ੍ਰੋਗਰਾਮ ਦੇ ਵਿੱਚ ਪਰੋਏ ਆ।
Ready, 1, 2, 3, 4. ਓ ਜੱਟ ਚੜ੍ਹਦੇ ਮਿਰਜ਼ੇ ਖਾਨ ਨੂੰ ਵੱਡੀ ਭਾਬੀ ਲੈਂਦੀ ਥੰਮ। ਵੇ ਮੈਂ ਕਦੇ ਨਾ ਦਿਓਰ ਵੰਗਾਰਿਆ, ਵੇ ਜੱਟਾ ਕਦੇ ਨਾ ਆਇਓ ਕੰਮ। ਆਖੇ ਲੱਗ ਮਨੂੰ ਮੇਰੀਆਂ, ਹਾਏ ਵੇ ਮੇਰੀਆਂ, ਵੇ ਪੱਕੀ ਮੋੜ ਤਬੇਲੇ ਬੰਨ੍ਹ ਵੇ। ਏ ਆ, ਏ ਆ, ਏ ਆ ਜਾ। ਵੇ ਆਖੇ ਲੱਗ ਮਨ ਮੇਰੀਆਂ, ਵੇ ਪੱਕੀ ਮੋੜ ਤਬੇਲੇ ਬੰਨ੍ਹ। ਜੇ ਤੂੰ ਚੱਲਿਆ ਵਿਆਹ ਕਰਵਾਉਣ ਨੂੰ, ਵੇ ਮੇਰੇ ਪੇਕੀਂ ਲੈ ਚੱਲ ਚੰਨ। ਤੈਨੂੰ ਆਪ ਤੋਂ ਛੋਟੀ ਵਿਆਹ ਦਿਆਂ, ਹਾਏ ਵੇ ਵਿਆਹ ਦਿਆਂ। ਏ ਜੱਟਾ ਰੂਪ ਜੱਟੀ ਦਾ ਧੰਨ ਵੇ।
ਵੇ ਤੈਨੂੰ ਆਪ ਤੋਂ ਛੋਟੀ ਵਿਆਹ ਦਿਆਂ, ਵੇ ਜੱਟਾ ਰੂਪ ਜੱਟੀ ਦਾ ਧੰਨ। ਹਾਏ ਵੇ ਆਖੇ ਲੱਗ ਮੰਨ ਮੇਰੀਆਂ, ਵੇ ਪੱਕੀ ਮੋੜ ਤਬੇਲੇ। ਜੇ ਤੂੰ ਚੱਲਿਆ ਭੁੱਖਾ ਦੁੱਧ ਦਾ, ਵੇ ਤੇਰੇ ਬੂਰੀਆਂ ਦੇਵਾਂ ਬੰਨ। ਜੇ ਤੂੰ ਚੱਲਿਆ ਵਿਆਹ ਕਰਵਾਉਣ ਨੂੰ, ਕਰਵਾਉਣ ਨੂੰ, ਵੇ ਮੇਰੇ ਪੇਕੀ ਲੈ ਚੱਲ ਜੰਨ ਵੇ। ਹੁਜਰੇ ਸ਼ਾਹ ਮੁਕੀਮ ਦੇ ਇੱਕ ਜੱਟੀ ਅਰਜ਼ ਕਰੇ, ਵੇ ਮੈਂ ਬੱਕਰਾ ਦੇਨੀ ਆਂ ਪੀਰ, ਵੇ ਮੇਰੇ ਸਿਰ ਦਾ ਕੌਂਤ ਮਰੇ। ਹਾਏ ਵੇ ਪੰਜ ਸੱਤ ਮਰਨ ਗਵਾਂਢਣਾਂ ਤੇ ਬਾਕੀ ਰਹਿੰਦੀਆਂ ਨੂੰ ਤਾਪ ਚੜ੍ਹੇ। ਹਾਏ ਵੇ ਕੁੱਤੀ ਮਰੇ ਫਕੀਰ ਦੀ, ਜਿਹੜੀ ਟੌਂ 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 ਟੌਂ, ਜਿਹੜੀ ਚੌਂ ਚੌਂ ਨਿੱਤ ਕਰੇ, ਗਲੀਆਂ ਹੋ ਜਾਣ ਸੁੰਨੀਆਂ, ਹਾਏ ਵੇ ਸੁੰਨੀਆਂ। ਵੇ ਵਿੱਚ ਮਿਰਜ਼ਾ ਯਾਰ ਫਿਰੇ, ਵਿੱਚ ਮਿਰਜ਼ਾ ਯਾਰ ਫਿਰੇ, ਵਿੱਚ ਮਿਰਜ਼ਾ ਯਾਰ ਫਿਰੇ। Thank you ਜੀ, ਇੱਕ ਵਾਰ ਤਾੜੀ ਮਾਰ ਦਿਓ ਜ਼ੋਰਦਾਰ, ਬੜੀ ਮਿਹਰਬਾਨੀ। ਸੋ ਇੰਨੀ ਹਾਜ਼ਰੀ ਪ੍ਰਵਾਨ ਕਰਿਓ। ਡਾਇਰੈਕਟਰ ਸਾਹਿਬ ਆਓ ਪਲੀਜ਼। ਕਿ ਸਾਰਾ ਰੌਲਾ ਪੈਸੇ ਦਾ ਹੈ, ਅੱਖ ਤੇ ਝੌਲਾ ਪੈਸੇ ਦਾ ਹੈ। ਉਹ ਵੀ ਮੇਰੀ ਗੱਲ ਨਹੀਂ ਸੁਣਦਾ, ਲੱਗਦਾ ਮੌਲਾ ਪੈਸੇ ਦਾ ਹੈ। ਉਹਨੇ ਅਸਰ ਸੁਆਹ ਕਰਨਾ ਹੈ ਜਿਹੜਾ ਥੌਲਾ ਪੈਸੇ ਦਾ ਹੈ। ਡਾਇਰੈਕਟਰ ਸਾਹਿਬ ਇੱਕ ਵਾਰ ਤਾੜੀਆਂ ਜ਼ੋਰਦਾਰ ਡਾਇਰੈਕਟਰ ਸਾਹਿਬ ਦੇ ਨਾਲ। NZCC ਸਾਡੇ ਨਾਰਥ ਦੀ ਉਹ ਬੈਕਬੋਨ ਹੈ, ਜਿਹਦੇ ਸਿਰ ਤੇ ਪੰਜਾਬੀ ਸੱਭਿਆਚਾਰ, ਪੰਜਾਬੀ ਕਲਚਰ ਜਿਉਂਦਾ ਸੀ, ਜਿਉਂਦਾ ਹੈ ਤੇ ਜਿਉਂਦਾ ਰਹੇਗਾ। ਤੁਹਾਨੂੰ ਬਹੁਤ ਮੁਬਾਰਕਾਂ।
ਅਸਲ 'ਚ ਸੰਸਥਾਵਾਂ ਤਾਂ ਬੈਕਬੋਨ ਹੁੰਦੀਆਂ ਨੇ, ਪਰ ਤੁਸੀਂ ਅੰਬੈਸਡਰ ਹੋ ਸੰਗੀਤ ਦੇ, ਖਾਸ ਕਰਕੇ ਲੋਕ ਸੰਗੀਤ ਦੇ। ਤੁਹਾਡੇ ਵਰਗੇ ਨੌਜਵਾਨ ਜੇਕਰ ਸੰਗੀਤ ਦੀ ਇਸੇ ਤਰ੍ਹਾਂ ਸੇਵਾ ਕਰਦੇ ਰਹਿਣਗੇ ਤਾਂ ਸੰਸਥਾਵਾਂ ਵੀ ਕੋਸ਼ਿਸ਼ ਕਰਦੀਆਂ ਰਹਿਣਗੀਆਂ ਕਿ ਅਸੀਂ ਆਪਣੇ ਵਿਰਸੇ ਨੂੰ, ਆਪਣੇ ਸੰਗੀਤ ਨੂੰ, ਆਪਣੇ ਡਾਂਸ ਨੂੰ ਔਰ ਆਪਣੀ ਪਰੰਪਰਾਵਾਂ ਨੂੰ ਬਚਾ ਸਕੀਏ। ਇੱਕ ਵਾਰ ਜ਼ੋਰਦਾਰ ਤਾੜੀਆਂ ਜੀਤੀ ਲਈ।
Gurjeet Jeeti, ma'am ਨੇ ਮੈਨੂੰ ਨਾਂ ਲਿਆ ਕਈ ਵਾਰ Gurjeet Jeeti, ਮੈਂ ਕਿਹਾ ਵੀ ਪੰਜਾਬੀ ਯੂਨੀਵਰਸਿਟੀ ਦਾ ਕਿਹੜਾ ਬੱਚਾ ਜਿਹੜੇ ਨੂੰ ਅਸੀਂ ਜਾਣਦੇ ਨਹੀਂ। ਔਰ ਇਹ ਮੇਰੀ ਬਹੁਤ ਪਿਆਰੀ ਇੱਕ ਆਰਟਿਸਟ ਸੀਗੀ, ਬਿੰਪੀ ਪਰਮਾਰ, ਹੁਣ ਮਰਹੂਮ ਹੋ ਗਈ, ਉਹ ਵੀ ਮੇਰੀ ਛੋਟੀ ਭੈਣ ਸੀ। ਬਹੁਤ ਬੱਚਿਆਂ ਨੂੰ ਉਹਨੇ ਤਾਲੀਮ ਦਿੱਤੀ ਬੱਚੀ ਨੇ। ਇਹ ਮੈਨੂੰ ਲੱਗਦਾ ਉਹਨਾਂ ਦਾ ਸਟੂਡੈਂਟ ਵੀ ਰਿਹਾ ਮੁੰਡਾ। ਔਰ ਜਿਹੜੇ ਲੋਕ ਗੀਤ ਨੇ ਮੈਡਮ, ਉਹ ਲਿਖੇ ਨਹੀਂ ਜਾਂਦੇ, ਲੋਕ ਗੀਤ ਬਣਦੇ ਆ। ਤੁਸੀਂ ਇਸ ਬੱਚੇ ਦੀ ਗਾਇਕੀ 'ਚ ਦੇਖਿਆ ਹੋਏਗਾ ਕਿ ਕਿੰਨੀਆਂ ਚੀਜ਼ਾਂ ਜਿਹੜੇ ਸਾਡੇ ਨਿਰੰਤਰ, ਮਤਲਬ ਸਾਡੇ ਪੁਰਖਿਆਂ ਤੋਂ ਲੋਕ ਗੀਤ ਜਿਹੜੇ ਕਿ ਹਜ਼ਾਰਾਂ ਸਾਲਾਂ ਬਾਅਦ ਬਣੇ ਤੇ ਉਹਨਾਂ ਦਾ ਸਟੇਜੀਕਰਨ ਹੋਇਆ, ਇਹ ਅੱਜ ਵੀ ਉਹ ਲੋਕ ਗੀਤਾਂ ਦੇ ਵਿੱਚ ਕਿੰਨੀ ਗੁੰਜਾਇਸ਼ ਹੈ ਕਿ ਅੱਜ ਦੇ ਮਾਹੌਲ ਨੂੰ ਵੀ ਉਹਨਾਂ ਗੀਤਾਂ 'ਚ ਪਰੋਇਆ ਜਾ ਸਕਦਾ। ਉਹ ਕੌਣ ਪਰੋ ਸਕਦਾ? ਜਿਹੜਾ ਲੋਕ ਗਾਇਕ ਹੋਵੇ। Gurjeet Jeeti 'ਚ ਸਾਰੇ ਗੁਣ ਨੇ ਇੱਕ ਲੋਕ ਗਾਇਕ ਦੇ, ਕਿਉਂਕਿ ਜਿੰਨੇ ਵੀ ਮੈਂ ਅੱਜ ਇਹਦੇ ਗੀਤ ਸੁਣੇ, ਮੈਨੂੰ ਲੱਗਦਾ ਕਿ ਮੈਂ 81, 82 'ਚ ਮੈਂ ਮਹਿੰਦਰਾ ਕਾਲਜ ਜਦੋਂ ਪੜ੍ਹਨ ਲੱਗਿਆ, ਉਦੋਂ ਸਾਡਾ ਇੱਕ ਮੁੰਡਾ ਹੁੰਦਾ ਸੀ ਵਿਨੇ, ਉਹ ਵੀ ਪਿੰਡ ਦਾ ਹੀ ਸੀਗਾ। ਉਹ ਇੱਕ ਲੜੀਵਾਰ ਮਤਲਬ ਗੀਤ ਮਤਲਬ ਇਸ ਤਰ੍ਹਾਂ ਹੀ ਜੜ ਦਿੰਦਾ ਸੀਗਾ, ਜਿਸ ਤਰ੍ਹਾਂ ਕਿ ਇਹਨਾਂ ਨੇ ਇੱਕ ਲੜੀ ਬਣਾਈ, ਲੜੀ 'ਚ ਪਰੋ ਤੇ ਗੀਤ। ਸੋ ਇਹ ਅੱਜ ਦੇ ਜਿਹੜੇ ਸਾਡੇ ਗਵੱਈਏ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਠੀਕ ਹੈ ਕਿ ਯਾਰ ਤੁਸੀਂ, ਤੁਹਾਡੇ ਜਿਹੜੇ ਖਿਆਲ ਆ ਉਹ ਉੱਤਮ ਹੋ ਸਕਦੇ ਆ, ਪਰ ਘੱਟੋ ਘੱਟ ਉਹ ਖਿਆਲਾਂ ਦੇ ਨੂੰ ਪ੍ਰਗਟ ਕਰਦੇ ਹੋਏ ਤੁਸੀਂ ਇੱਕ ਜਿਹੜੀ ਸਾਡੀ ਤਹਿਜ਼ੀਬ ਆ, ਇੱਕ ਜਿਹੜੀ ਸਾਡੀ ਪਰੰਪਰਾ, ਉਹਨੂੰ ਜ਼ਰੂਰ ਧਿਆਨ 'ਚ ਰੱਖਣ। ਸੋ ਤੇਰੀ ਉਮਰ ਬਹੁਤ ਲੰਮੀ ਆ, ਬਹੁਤ ਵੱਡੀ ਬੁਲੰਦੀਆਂ ਨੂੰ ਛੂਹੇਗਾ। ਔਰ ਚੰਗਾ ਲੱਗਿਆ ਕਿ ਅੱਜ ਮੈਂ ਸਾਰੇ ਹੀ ਜਿੰਨੇ ਸਾਡੇ ਮਰਹੂਮ ਗਾਇਕ ਔਰ ਜਿਹੜੇ ਅੱਜ ਵੀ ਗਾਇਕ ਨੇ, ਜਿਨ੍ਹਾਂ ਨੇ ਵਿਰਾਸਤੀ ਗਾਇਕੀ ਨੂੰ ਸਾਂਭਿਆ ਤੇ ਵਧਾਇਆ, ਉਹ ਸਾਰੇ ਇਹਨਾਂ ਨੇ ਇੱਕ ਆਪਣੇ ਇਸ ਪ੍ਰੋਗਰਾਮ ਦੇ ਵਿੱਚ ਪਰੋਏ ਆ। ਸੋ ਇਹ ਮੇਲਾ ਜਿਹੜਾ ਆਪਾਂ ਮਾਣਨ ਦੇ ਲਈ ਇੱਥੇ ਆਉਂਦੇ ਆ, saras mela, ਇਹਦੇ 'ਚ ਸਾਰੇ ਹੀ ਜਿੰਨੇ ਵੀ ਲੋਕ ਨੇ ਉਹ ਆਪਣੀ ਆਪਣੀ ਪਰੰਪਰਾਵਾਂ ਨੂੰ ਲੈ ਕੇ ਆਏ ਨੇ, ਆਪਣੀ ਵਿਰਾਸਤ ਨੂੰ ਲੈ ਕੇ ਆਏ ਨੇ, ਭਾਵੇਂ ਦੇਸ਼ ਦੇ ਵੱਖ-ਵੱਖ ਕੋਨਿਆਂ ਤੋਂ ਆਏ ਨੇ, ਪਰ ਉਹ ਤੁਸੀਂ ਦੇਖੋ ਉਹਨਾਂ ਦੇ ਹੱਥਾਂ ਦੇ ਬਣਾਏ ਹੋਏ ਸਮਾਨ, ਉਹ ਮਤਲਬ ਅੱਜ ਵੀ ਇਸ ਮਸ਼ੀਨੀ ਯੁੱਗ ਦੇ ਵਿੱਚ ਕਿਵੇਂ ਲੜ ਰਹੇ ਨੇ। ਸੋ ਮੈਂ ਮੈਡਮ ਅਨੁਪ੍ਰੀਤਾ ਜੌਹਲ ਜੀ ਨੂੰ ਬਹੁਤ ਵਧਾਈ ਦੇਵਾਂਗਾ, ਪੂਰੇ ਜ਼ਿਲ੍ਹਾ ਪ੍ਰਸ਼ਾਸਨ ਨੂੰ, ਕਿ ਉਹ ਇਸ ਤਰ੍ਹਾਂ ਦਾ ਮੇਲਾ ਸਜਾਉਂਦੇ ਨੇ ਔਰ ਨਾਰਥ ਜ਼ੋਨ ਕਲਚਰ ਸੈਂਟਰ Patiala ਹਮੇਸ਼ਾ ਹੀ ਸਹਿਯੋਗ ਦਿੰਦਾ ਰਹੇਗਾ। ਸੋ ਬਹੁਤ ਬਹੁਤ ਵਧਾਈ, ਬਹੁਤ ਚੰਗਾ ਲੱਗਿਆ। ਔਰ ਮੈਨੂੰ ਲੱਗਦਾ ਕਿ ਸਾਡਾ ਰਿਸ਼ਤਾ ਪਹਿਲਾਂ ਜਿਹੜਾ ਸਟੂਡੈਂਟ ਤੇ ਟੀਚਰ ਵਾਲਾ ਸੀ, ਉਹ ਹੁਣ ਬਹੁਤ ਜ਼ਿਆਦਾ ਭਰਾਵਾਂ ਵਾਲਾ ਹੋਏਗਾ ਤੇ ਅਸੀਂ ਆਉਣ ਵਾਲੇ ਸਮੇਂ 'ਚ ਚੰਗੇ ਕੰਮ ਕਰਾਂਗੇ। ਸੋ ਬਹੁਤ ਬਹੁਤ ਵਧਾਈ ਸਾਰੀ ਟੀਮ ਨੂੰ, ਸਾਰੀ ਟੀਮ ਨੂੰ।
ਡਾਇਰੈਕਟਰ ਸਾਹਿਬ ਔਰ ਮੈਡਮ ਔਰ ਸਾਰਿਆਂ ਦਾ ਤੁਹਾਡਾ ਬਹੁਤ ਬਹੁਤ ਮੈਂ ਰਿਣੀ ਹਾਂ। ਡਾਇਰੈਕਟਰ ਸਾਹਿਬ ਨੇ ਗੱਲ ਕਹੀ ਕਿ ਪੰਜਾਬੀ ਲੋਕ ਗੀਤਾਂ ਨੂੰ ਇੱਕ ਲੜੀ 'ਚ ਪਰੋਇਆ। ਮੈਨੂੰ ਲੱਗਦਾ ਕਿ ਅਸੀਂ ਪੰਜਾਬੀ ਲੋਕ ਗੀਤਾਂ ਦੀ ਸੇਵਾ ਨਹੀਂ ਕਰ ਰਹੇ, ਪੰਜਾਬੀ ਲੋਕ ਗੀਤ ਸਾਡੀ ਸੇਵਾ ਕਰ ਰਹੇ ਨੇ। ਔਰ ਅਸੀਂ ਮਾਣ ਮਹਿਸੂਸ ਕਰਦੇ ਹਾਂ ਕਿ ਅਸੀਂ ਪੰਜਾਬ ਦੇ ਜੰਮਪਲ ਹਾਂ ਔਰ ਐਸੇ ਲੋਕ ਗੀਤਾਂ ਦੇ ਵਿੱਚ ਸਾਡਾ ਜਿਹੜਾ ਜੀਵਨ ਆ ਉਹ ਪਲ ਰਿਹਾ ਹੈ। ਸੋ ਲੋਕ ਗੀਤ ਦਾ ਦੋ ਲਾਈਨਾਂ ਰੰਗ ਸਿਰਫ ਤੁਹਾਡੇ ਲਈ।
ਹੋ ਜੇ ਮੈਂ ਜਾਣਦੀ ਜੱਗੇ ਨੇ ਮਰ ਜਾਣਾ, ਜੇ ਮੈਂ ਜਾਣਦੀ, ਹੋ ਜਾਣਦੀ ਜੱਗੇ ਨੇ ਮਰ ਜਾਣਾ ਵੇ, ਇੱਕ ਦੇ ਮੈਂ ਦੋ ਜੰਮਦੀ। ਜੱਗਿਆ, ਜੱਗਿਆ ਵੇ ਤੁਰ ਪਰਦੇਸ ਗਿਓ ਵੇ ਬੂਹਾ ਵੱਜਿਆ, ਬੂਹਾ ਵੱਜਿਆ। ਇਹ ਸਾਡੇ ਉਹ ਹੀਰੋ। ਹੋ ਜੱਗਾ ਜੱਟ ਨੀ ਕਿਸੇ ਨੇ ਬਣ ਜਾਣਾ, ਜੱਗਾ ਜੱਟ ਨੀ, ਓ ਜੱਟ ਨੀ ਕਿਸੇ ਨੇ ਬਣ ਜਾਣਾ, ਓਏ ਘਰ ਘਰ ਪੁੱਤ ਜੰਮਦੇ। ਜੱਗਿਆ, ਜੱਗਿਆ, ਜੱਗਿਆ ਵੇ ਤੁਰ ਪਰਦੇਸ ਗਿਓ ਵੇ ਬੂਹਾ ਵੱਜਿਆ, ਵੇ ਤੁਰ ਪਰਦੇਸ ਗਿਓ ਵੇ ਬੂਹਾ ਵੱਜਿਆ। ਭਾਬੀ ਬਲਵੀਰੋ ਕਾਣੀ ਕਰਦੀ ਮਿੰਨਤਾਂ ਮਰ ਜਾਣੀ, ਸੁੱਚੇ ਤੇ ਫੜਕਣ ਡੋਲੇ ਮੋਢੇ ਤੇ ਬੰਦੇ ਖਾਣੀ। ਭਾਬੀ ਬਲਵੀਰੋ ਕਾਣੀ ਕਰਦੀ ਮਿੰਨਤਾਂ ਮਰ ਜਾਣੀ, ਸੁੱਚੇ ਤੇ ਫੜਕਣ ਡੋਲੇ ਮੋਢੇ ਤੇ ਬੰਦੇ ਖਾਣੀ। ਅੰਤ ਵੇਲਾ ਆ ਗਿਆ ਸੀ ਘੁੱਕਰ ਦੀ ਮਾਸ਼ੂਕ ਦਾ, ਵੇਖੀਂ ਕਿਤੇ ਓਏ ਦੱਬਦੀ ਨਾ, ਵੇਖੀਂ ਕਿਤੇ ਦੱਬਦੀ ਨਾ ਘੋੜਾ ਵੇ ਬੰਦੂਕ ਦਾ, ਸੁੱਚਿਆ ਵੇ ਦੱਬਦੀ ਨਾ ਘੋੜਾ ਵੇ ਬੰਦੂਕ ਦਾ, ਵੇਖੀਂ ਕਿਤੇ ਦੱਬਦੀ ਨਾ ਘੋੜਾ ਵੇ ਬੰਦੂਕ ਦਾ। ਫੌਜੋਂ ਲੈ ਕੇ ਛੁੱਟੀ ਸੁੱਚਾ ਸੀ ਘਰੇ ਪਰਤਿਆ, ਰੌਂਦਾਂ ਦਾ ਪਟਾ ਡੋਲਦਾ ਹੁਣੇ ਨਾ ਪਾ। ਫੌਜੋਂ ਲੈ ਕੇ ਛੁੱਟੀ ਸੁੱਚਾ ਸੀ ਘਰੇ ਪਰਤਿਆ, ਰੌਂਦਾਂ ਦਾ ਪਟਾ ਡੋਲਦਾ ਹੁਣੇ ਨਾ ਭਾਣਾ ਵਰਤਿਆ। ਭੰਨਣਾ ਪਿਆ ਸੀ ਜਿੰਦਾ ਬੇਬੇ ਦੇ ਸੰਦੂਕ ਦਾ, ਵੇਖੀਂ ਕਿਤੇ ਹਾਏ ਵੇ ਦੱਬਦੀ ਨਾ, ਵੇਖੀਂ ਕਿਤੇ ਦੱਬਦੀ ਨਾ ਘੋੜਾ ਵੇ ਬੰਦੂਕ ਦਾ, ਸੁੱਚਿਆ ਵੇ ਦੱਬਦੀ ਨਾ ਘੋੜਾ ਵੇ ਬੰਦੂਕ ਦਾ, ਵੇਖੀਂ ਕਿਤੇ ਦੱਬਦੀ ਨਾ ਘੋੜਾ ਵੇ ਬੰਦੂਕ ਦਾ।
ਮਾਂ ਬੋਲੀ ਪੰਜਾਬੀ ਦਾ ਇਹ ਪੁੱਤ ਤੇ ਗੀਤਾਂ ਦਾ ਵਣਜਾਰਾ। ਮੈਂ ਚਾਹਾਂਗਾ ਕਿ ਆਪਣੇ ਆਪਣੀ ਥਾਂ ਤੇ ਖੜ੍ਹੇ ਹੋ ਕੇ ਆਪਾਂ ਸਨਮਾਨ ਕਰੀਏ ਸਾਡੇ ਛੋਟੇ ਵੀਰ ਦਾ, ਜਿਸ ਤੇ ਮਾਣ ਹੈ। ਇੱਕ ਵਾਰ ਜ਼ੋਰਦਾਰ ਤਾੜੀਆਂ ਦੇ ਨਾਲ, ਔਰ ਦੁਆ ਕਰਦੇ ਹਾਂ ਕਿ ਸਾਡੇ ਵੀਰ ਦੀ ਉਮਰ ਲੋਕ ਗੀਤ ਵਰਗੀ ਹੋਵੇ, ਲੋਕ ਗੀਤ ਵਰਗੀ। ਪੰਜਾਬੀ ਦੇ ਨਾਂ ਤੇ ਤਾੜੀ ਔਰ ਸਾਡੇ ਇਸ ਨੌਜਵਾਨ ਦੇ ਨਾਮ ਤੇ ਤਾੜੀ, ਜਿਹਨੇ ਪੰਜਾਬੀ ਵਿਰਾਸਤ ਨੂੰ ਸੰਭਾਲ ਕੇ ਰੱਖਿਆ। ਮੈਂ ਚਾਹਾਂਗਾ ਕਿ ਹੱਥ ਚੱਕ ਕੇ ਜਿੰਨੇ ਜਿੰਨੇ ਦੂਰ ਤੱਕ ਖੜ੍ਹੇ ਨੇ, ਇੱਕ ਵਾਰ ਜ਼ੋਰਦਾਰ ਤਾੜੀ। ਔਰ ਇੰਨਾ ਹੀ ਕਹਾਂਗਾ ਕਿ परिंदों को मिलेगी मंजिल एक दिन, ये फैले हुए उनके पर बोलते हैं, खामोश रहते हैं वो लोग दुनिया में जिनके हुनर बोलते हैं, दुनिया में जिनके हुनर बोलते हैं। क्या